ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਕਿ ਪਰਮਾਤਮਾ ਨੂੰ ਪਾਉਣ ਵਾਸਤੇ ਕਿਹੜੇ-ਕਿਹੜੇ ਗੁਣ ਚਾਹੀਦੇ ਆ, ਤੇ ਆਪਾਂ ਪਹਿਲੇ ਗੁਣ ਦੀ ਗੱਲ ਕੀਤੀ ਸੀ ਕਿ ਪਰਾਇਆ ਹੱਕ ਨਹੀਂ ਖਾਣਾ, ਇਹ ਪਹਿਲਾ ਗੁਣ ਆ। ਹੇਰਾ ਫੇਰੀਆਂ ਨਹੀਂ ਕਰਨੀਆਂ, ਠੱਗੀਆਂ ਨਹੀਂ ਮਾਰਨੀਆਂ, ਪੈਸਾ ਕਿਸੇ ਕੋਲੋਂ ਖੋਹਣਾ ਨਹੀਂ ਆ। ਜੇ ਕਿਸੇ ਦਾ ਭੁਲੇਖੇ ਨਾਲ ਵੱਧ ਵੀ ਆ ਜਾਂਦਾ ਵਾ ਤੇ ਉਹਨੂੰ ਵਾਪਸ ਦੇਣਾ। ਹੱਕ ਪਰਾਇਆ ਨਾਨਕਾ, ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜੋ ਮੁਰਦਾਰ ਨਾ ਖਾਏ। ਮਹਾਰਾਜ ਕਹਿੰਦੇ ਤੇਰੀ ਹਾਮੀ ਨਹੀਂ ਭਰਦੇ ਜੇ ਤੂੰ ਪਰਾਇਆ ਹੱਕ ਖਾਨਾ। ਤੇ ਅੱਜ ਅਸੀਂ ਗੱਲ ਕਰਾਂਗੇ ਦੂਜੇ ਗੁਣ ਦੀ। ਤੇ ਗੁਣ ਜ਼ਰੂਰੀ ਆ ਜੀ, ਕਿਉਂਕਿ ਗੁਣ ਜਿਹੜੇ ਆ ਇਹ ਪਰਮਾਤਮਾ ਨੂੰ ਮਿਲਾਉਂਦੇ ਆ। ਇਹ ਧੂਫਾਂ ਦਿਖਾਉਣ ਵਾਲਿਆਂ ਨੂੰ, ਧੂਫਾਂ ਦਿਖਾਉਣ ਦੇ ਨਾਲ ਕੋਈ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਰੱਬ ਨੂੰ ਨਾ ਤੇ ਕੋਈ ਕੁੱਤਾ ਮਿਲ ਸਕਦਾ, ਨਾ ਬਿੱਲੀ, ਨਾ ਬਾਂਦਰ, ਨਾ ਕਾਂ, ਨਾ ਕੋਹੜ ਕਿਰਲੀ। ਰੱਬ ਨੂੰ ਜੇ ਮਿਲ ਸਕਦਾ ਤੇ ਇੱਕ ਮਨੁੱਖ, ਕਿਉਂਕਿ ਮਹਾਰਾਜ ਕਹਿੰਦੇ, "ਭਈ ਪ੍ਰਾਪਤ ਮਾਨੁਖ ਦੁਅਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।" ਮਹਾਰਾਜ ਕਹਿੰਦੇ ਗੋਬਿੰਦ ਮਿਲਣ ਦੀ ਵਾਰੀ ਆ ਤੇਰੀ। ਜਿਵੇਂ ਜੂਨਾਂ ਹੁੰਦੀਆਂ ਨਾ ਕੁੱਤੇ ਦੀ, ਕਾਂ ਦੀ, ਬਿੱਲੀ ਦੀ, ਇਹ ਮਹਾਰਾਜ ਕਹਿੰਦੇ ਤੇਰੀ ਉੱਤਮ ਜੂਨੀ ਆ, ਸਭ ਤੋਂ ਉੱਪਰ, ਸਭ ਤੋਂ ਉੱਚੀ ਮਨੁੱਖਾ ਦੇਹੀ, ਜਿਹਨੂੰ ਕਿਹਾ ਭਈ ਪ੍ਰਾਪਤ ਮਾਨੁਖ ਦੁਅਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ ਇਸ ਕਰਕੇ ਤੂੰ ਰੱਬ ਨੂੰ ਲੱਭ ਸਕਦਾ ਹੈ। ਤੇ ਰੱਬ ਕਿਵੇਂ ਲੱਭੇ? ਉਹਦੇ ਵਾਸਤੇ ਗੁਣ ਚਾਹੀਦੇ ਆ। ਮਹਾਰਾਜ ਕਹਿੰਦੇ ਵਿਣ ਗੁਣ ਕੀਤੇ ਭਗਤ ਨਾ ਹੋਏ। ਜੇ ਗੁਣ ਨਹੀਂ ਹੋਣਗੇ ਤੇ ਫਿਰ ਭਗਤ ਨਹੀਂ ਹੋਊਗਾ। ਇਸ ਕਰਕੇ ਆਪਾਂ ਅੱਜ ਪਿਛਲੇ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਪਰਾਇਆ ਹੱਕ ਨਹੀਂ ਖਾਣਾ, ਇਹ ਪਹਿਲਾ ਗੁਣ ਆ, ਠੱਗੀਆਂ ਨਹੀਂ ਮਾਰਨੀਆਂ, ਹੇਰਾ ਫੇਰੀ ਨਹੀਂ ਕਰਨੀ। ਆਪਾਂ ਅੱਜ ਦੂਜੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਦੂਜੇ ਗੁਣ ਦੀ। ਚਲੋ ਆਪਾਂ ਹੁਣ ਕਰੀਏ ਚਾਲੂ। ਲਓ ਜੀ। ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੈ, ਪਰ ਨਾਰੀ ਧੀ ਭੈਣ ਵਖਾਣੈ, ਵੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੈ, ਮਾਵਾਂ ਭੈਣਾਂ ਧੀਆਂ ਜਾਣੈ। ਮਹਾਰਾਜ ਕਹਿੰਦੇ ਵੀ ਜੇ ਤੂੰ ਆਪਣੇ ਤੋਂ ਬਰਾਬਰ ਦੀ ਨੂੰ ਧੀ ਸਮਝਦਾ ਵਾਂ, ਆਪਣੇ ਤੇ ਬਰਾਬਰ ਦੀ ਨੂੰ ਭੈਣ ਸਮਝਦਾ ਵਾਂ, ਤੇ ਆਪਣੇ ਤੋਂ ਛੋਟੀ ਨੂੰ ਧੀ ਸਮਝਦਾ ਵਾਂ, ਤੇ ਆਪਣੇ ਤੋਂ ਵੱਡੀ ਨੂੰ ਮਾਂ ਸਮਝਦਾ ਵਾਂ, ਤੇ ਫਿਰ ਪ੍ਰਵਾਨ ਆ। ਇਹ ਤਾਂ ਹੈਗਾ ਬੰਦੇ ਵਾਸਤੇ। ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਔਰਤ ਵਾਸਤੇ ਵੀ ਆ। ਆਪ ਦੇ ਹਾਣ ਦੇ ਨੂੰ ਭਰਾ ਸਮਝੇ, ਤੇ ਆਪ ਦੇ ਛੋਟੇ ਨੂੰ ਆਪਣਾ ਬੱਚਾ ਸਮਝੇ, ਤੇ ਆਪ ਦੇ ਤੋਂ ਵੱਡੀ ਉਮਰ ਦਾ ਵਾ ਤੇ ਪਿਓ ਸਮਝੇ।
ਮੁੱਕਦੀ ਗੱਲ ਕਿ ਅੱਖਾਂ ਮਾੜਾ ਨਾ ਵੇਖਣ। ਜੇ ਅੱਖਾਂ ਮਾੜਾ ਵੇਖਦੀਆਂ ਵਾ ਤੇ ਇਹ ਹੈਗਾ ਔਗਣ, ਤੇ ਔਗਣ ਆਪਾਂ ਤਿਆਗਣਾ ਵਾ ਤੇ ਗੁਣ ਲਾਗੂ ਕਰਨਾ ਵਾ। ਕਿਉਂਕਿ ਇਹ ਜਿਹੜਾ ਔਗਣ ਆ, ਇਹ ਹੈਗੀ ਮੈਲ, ਕਾਮ ਵਾਸ਼ਨਾ। ਜੇ ਅੰਦਰ ਕਾਮ ਵਾਸ਼ਨਾ ਵਾ ਤੇ ਫਿਰ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਮਹਾਰਾਜ ਕਹਿੰਦੇ ਵੀ ਪਰਮਾਤਮਾ ਤੇਰੇ ਅੰਦਰ ਹੀ ਬੈਠਾ ਵਾ, ਸਿਰਫ ਆਪਣੀ ਮੈਲ ਲਾਹ। ਜੇ ਮੈਲ ਲਾਹ ਲੇਗਾ ਤੇ ਅੰਦਰੋਂ ਹੀ ਪਰਮਾਤਮਾ ਪ੍ਰਗਟ ਹੋ ਜਾਣਾ ਵਾ। ਤੇ ਹੁਣ ਆਪਾਂ ਵੀਡੀਓ ਜ਼ਿਆਦਾ ਲੰਬੀ ਹੋ ਗਈ ਆ, ਇਸ ਕਰਕੇ ਅਸੀਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਤੇ ਤੀਜੇ ਗੁਣ ਦੀ। ਤੇ ਹੁਣ ਚੈਨਲ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵੱਧ ਤੋਂ ਵੱਧ ਹੋਰ ਜਣਿਆਂ ਕੋਲ ਵੀਡੀਓ ਜਾਵੇ। ਤੇ ਹੁਣ ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।